ਆਉਂਦੇ 3-4 ਦਿਨ ਅਸਮਾਨ ਦੇ ਵਿੱਚ ਹੁਣ ਖੱਖ, ਕਹਿਰ ਤੇ ਰੇਤਾ ਵੇਖਣ ਨੂੰ ਮਿਲੂਗਾ। ਜੁੜ ਗਏ ਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਇਹ ਵੀਡੀਓ ਰਾਤ ਨੂੰ 8:30 ਵਜੇ 14 ਮਈ 2025 ਦਾ ਦਿਨ ਲੰਘਣ ਤੋਂ ਬਾਅਦ ਰਿਕਾਰਡ ਹੋ ਰਹੀ ਹੈ। ਅੱਜ ਦੁਪਹਿਰ ਬਾਅਦ ਉੱਤਰੀ ਰਾਜਸਥਾਨ ਦੇ ਖੇਤਰਾਂ ਦੇ ਵਿੱਚ ਗਰਜ ਲਿਸ਼ਕਣਾ, ਕਿਤੇ ਗੜੇਮਾਰ, ਕਿਤੇ ਹਨੇਰੀ ਜਿਹੜੀ ਬਣੀ ਆ, ਤੇ ਰਾਤ ਹੁੰਦਿਆਂ ਹੁੰਦਿਆਂ ਮਾਲਵੇ ਦੇ ਕੁਝ ਖੇਤਰਾਂ ਤੱਕ ਜਾਂ ਹਰਿਆਣੇ ਦੇ ਕੁਝ ਖੇਤਰਾਂ ਤੱਕ ਉਹ ਹਵਾ ਜੀ ਜਾਂ ਧੂੜ ਜੀ ਲੈ ਕੇ ਪਹੁੰਚੀ ਆ ਤੇ ਹੁਣ ਰਾਤੋਂ ਰਾਤ ਉਹ ਸਿਸਟਮ ਸਮਾਪਤ ਆ। ਅੱਜ ਤਾਪਮਾਨ ਪੰਜਾਬ ਦੇ ਵਿੱਚ ਬਹੁਤੀਆਂ ਥਾਵਾਂ ਤੇ 40 ਡਿਗਰੀ ਸੈਲਸੀਅਸ ਪਾਰ ਕਰ ਗਿਆ ਤੇ ਕਈ ਥਾਵਾਂ ਤੇ ਜਿਹੜਾ 42 ਡਿਗਰੀ ਸੈਲਸੀਅਸ ਤੋਂ ਵੀ ਤਾਪਮਾਨ ਉੱਪਰ ਸੀਗਾ। ਇਹੋ ਹੀ ਸੂਰਤ ਹਾਲ ਹਰਿਆਣੇ ਦੇ ਵਿੱਚ ਸੀ। ਅੱਜ ਬਹੁਤੀਆਂ ਥਾਵਾਂ ਤੇ ਤਾਪਮਾਨ 40 ਡਿਗਰੀ ਸੈਲਸੀਅਸ ਪਾਰ ਕਰ ਗਿਆ ਤੇ ਕਈ ਥਾਵਾਂ ਤੇ 41 ਡਿਗਰੀ ਸੈਲਸੀਅਸ ਤੋਂ ਵੀ ਪਾਰ ਸੀ ਤਾਪਮਾਨ। ਆਉਂਦੇ 3-4 ਦਿਨ ਤਾਪਮਾਨ ਦੇ ਵਿੱਚ ਹੋਰ ਵਾਧਾ ਹੁੰਦਾ ਜਾਣਾ, ਜਾਣੀ 14 ਦੇ ਨਾਲੋਂ 15 ਦੀ ਦੁਪਹਿਰ ਗਰਮ ਹੋਊ, 15 ਨਾਲੋਂ 16 ਦੀ ਦੁਪਹਿਰ ਗਰਮ ਹੋਊ, 16 ਨਾਲੋਂ 17 ਦੀ, 17 ਨਾਲੋਂ 18 ਦੀ। ਹਾਲਾਂਕਿ 18 ਦੀ ਦੁਪਹਿਰ ਨੂੰ ਜਿਹੜੇ ਜ਼ਿਲ੍ਹੇ ਪਹਾੜਾਂ ਦੇ ਨੇੜੇ ਪੈਂਦੇ ਨੇ, ਜਿਵੇਂ ਪਠਾਨਕੋਟ ਹੋਇਆ ਜਾਂ ਗੁਰਦਾਸਪੁਰ ਜਾਂ ਹੁਸ਼ਿਆਰਪੁਰ, ਨਵਾਂਸ਼ਹਿਰ, ਰੋਪੜ, ਮੋਹਾਲੀ ਜਾਂ ਪਟਿਆਲਾ ਜਾਂ ਫਤਿਹਗੜ੍ਹ ਸਾਹਿਬ, ਇਹਨਾਂ ਖੇਤਰਾਂ ਦੇ ਵਿੱਚ ਤਾਪਮਾਨ ਦੇ ਵਿੱਚ ਥੋੜ੍ਹਾ ਜਿਹਾ ਘਟਾਓ ਦਰਜ ਹੋਊ, ਕਿਉਂਕਿ ਚੱਲਦਾ ਹੋਇਆ ਪੁਰਾ ਥੋੜ੍ਹੀ ਜਿਹੀ ਨਮੀ ਲੈ ਕੇ ਆਊਗਾ, ਜਿਹਦੇ ਨਾਲ ਤਾਪਮਾਨ ਥੋੜ੍ਹਾ ਜਿਹਾ ਥੱਲੇ ਨੂੰ ਆਉਣਗੇ। ਤੇ 19-20 ਤਰੀਕ ਤੋਂ ਜਿਹੜੇ ਹਨੇਰ ਝੱਖੜ ਝੱਲਣਗੇ, ਉਹਨਾਂ ਦੇ ਨਾਲ ਓਵਰਆਲ ਪੰਜਾਬ, ਹਰਿਆਣਾ ਜਾਂ ਨਾਲ ਲੱਗਦੇ ਹੋਰ ਖੇਤਰਾਂ ਦੇ ਵਿੱਚ ਤਾਪਮਾਨ ਇੱਕ ਵਾਰੀ ਫੇਰ ਥੱਲੇ ਨੂੰ ਲੁੜਕ ਜਾਣਗੇ। ਸੋ ਇਹ ਤਾਂ ਤਾਪਮਾਨ ਦਾ ਸੂਰਤ ਹਾਲ ਰਹਿਣ ਵਾਲਾ ਆਉਣ ਵਾਲੇ ਜਿਹੜਾ ਕੁਝ ਦਿਨਾਂ ਦੇ ਦੌਰਾਨ। ਇਸ ਤੋਂ ਇਲਾਵਾ ਕੱਲ੍ਹ ਤੋਂ ਜਿਹੜੀਆਂ ਦੱਖਣ ਦੀਆਂ ਹਵਾਵਾਂ ਨੇ, ਜਿਹੜੀਆਂ ਹੁਣ ਤੱਕ ਨਮੀ ਉੱਤਰੀ ਰਾਜਸਥਾਨ ਤੱਕ ਲਿਆ ਕੇ ਸੱਟ ਰਹੀਆਂ ਸੀ, ਜਿਹਦੇ ਨਾਲ ਉੱਤਰੀ ਰਾਜਸਥਾਨ ਦੇ ਜ਼ਿਲ੍ਹਿਆਂ ਦੇ ਵਿੱਚ ਹਰ ਰੋਜ਼ ਦੁਪਹਿਰ ਬਾਅਦ ਕਿਤੇ ਨਾ ਕਿਤੇ ਬੱਦਲ ਬਣ ਰਿਹਾ ਸੀ, ਗੜੇਮਾਰ ਹੋ ਰਹੀ ਸੀ, ਉਹ ਹਵਾਵਾਂ ਕੱਲ੍ਹ ਤੋਂ ਥੋੜ੍ਹੀ ਜਿਹੀ ਹੋਰ ਸਪੀਡ ਫੜਨਗੀਆਂ ਤੇ ਰਾਜਸਥਾਨ ਦੇ ਥਾਰ ਮਾਰੂਥਲ ਦਾ ਰੇਤਾ ਚੱਕ ਕੇ ਪੰਜਾਬ ਦੇ ਮਾਲਵਾ ਖੇਤਰ ਤੇ ਹਰਿਆਣੇ ਦੇ ਦੱਖਣੀ ਖੇਤਰਾਂ ਤੱਕ ਪਹੁੰਚਦਾ ਕਰਨਗੀਆਂ। ਕਹਿਣ ਤੋਂ ਭਾਵ ਇਹ ਹੈ ਕਿ 15, 16, 17 ਤੇ 18 ਮਈ ਦੇ ਦੌਰਾਨ ਮਾਲਵੇ ਦੇ ਜਿਹੜਾ ਅਸਮਾਨ ਦੇ ਵਿੱਚ ਰੇਤਾ ਦਿਖਾਈ ਦਊ, ਗਹਿਰ ਦਿਖਾਈ ਦਊ। ਹਾਲਾਂਕਿ 15 ਨੂੰ ਹੋ ਸਕਦਾ ਥੋੜ੍ਹੀ ਜਿਹੀ ਘੱਟ ਹੋਵੇ, ਪਰ 16, 17, 18 ਨੂੰ ਕਾਫੀ ਖੇਤਰਾਂ ਦੇ ਵਿੱਚ ਅਸਮਾਨ ਦੇ ਵਿੱਚ ਚੜ੍ਹਿਆ ਹੋਇਆ ਰੇਤਾ ਦਿਖਾਈ ਦਊਗਾ। ਇਹੀ ਸੂਰਤ ਹਾਲ ਜਿਹੜਾ ਹਰਿਆਣੇ ਦੇ ਦੱਖਣੀ ਖੇਤਰਾਂ ਦੇ ਵਿੱਚ ਵੇਖਣ ਨੂੰ ਮਿਲੂਗਾ। ਉਮੀਦ ਇਹ ਆ ਜਾ ਪੇ ਰਿਹਾ ਕਿ 17 ਜਾਂ 18 ਤਰੀਕ ਤੱਕ ਇਹ ਰੇਤਾ ਤਰਨਤਾਰਨ, ਕਪੂਰਥਲਾ, ਜਲੰਧਰ, ਲੁਧਿਆਣਾ, ਪਟਿਆਲਾ, ਜਿਹੜਾ ਸੰਗਰੂਰ, ਇਹਨਾਂ ਖੇਤਰਾਂ ਤੱਕ ਵੀ ਅਸਮਾਨ ਦੇ ਵਿੱਚ ਵੇਖਣ ਨੂੰ ਮਿਲ ਸਕਦਾ ਗਾ। ਥੋੜ੍ਹੀ ਮਾਤਰਾ ਦੇ ਵਿੱਚ ਤਾਂ ਹੋਊਗਾ, ਪਰ ਜੇ ਹਵਾਵਾਂ ਦੀ ਰਵਾਨਗੀ ਕਾਫੀ ਤੇਜ਼ ਰਹੀ ਤਾਂ ਫਿਰ ਥੋੜ੍ਹਾ ਜਿਹਾ ਜ਼ਿਆਦਾ ਮਾਤਰਾ ਦੇ ਵਿੱਚ ਵੀ ਅਸਮਾਨ ਦੇ ਵਿੱਚ ਗਹਿਰ ਜਿਹੜੀ ਦਿਖਾਈ ਦੇ ਸਕਦੀ ਆ। ਉਸ ਤੋਂ ਬਾਅਦ 19 ਤਰੀਕ ਤੋਂ ਪ੍ਰੀ ਮਾਨਸੂਨੀ ਮੀਂਹਾਂ ਦਾ ਦੌਰ ਸ਼ੁਰੂ ਹੋਣ ਜਾ ਰਿਹਾ ਹੈ। ਹਵਾਵਾਂ ਆਪਣੇ ਤੱਕ ਪਹੁੰਚਦੀਆਂ ਹੋਣਗੀਆਂ ਸਮੁੰਦਰੀ, ਜਿਨ੍ਹਾਂ ਦੇ ਨਾਲ ਇੱਥੇ ਨਮੀ ਦੇ ਵਿੱਚ ਵਾਧਾ ਹੋਊਗਾ। ਹੀਟ ਇੱਥੇ ਪਹਿਲਾਂ ਹੀ ਤਪਦੀਆਂ ਦੁਪਹਿਰਾਂ ਦੀ ਮੌਜੂਦ ਹੋਊ। ਸੋ 19, 20, 21, 22 ਤਰੀਕਾਂ ਦੇ ਦੌਰਾਨ ਪੰਜਾਬ, ਹਿਮਾਚਲ, ਉੱਤਰਾਖੰਡ, ਪੱਛਮੀ ਯੂਪੀ, ਚੰਡੀਗੜ੍ਹ, ਹਰਿਆਣਾ, ਦਿੱਲੀ, ਕੁਝ ਕੁ ਇਲਾਕੇ ਉੱਤਰੀ ਰਾਜਸਥਾਨ ਦੇ, ਇਹਨਾਂ ਖੇਤਰਾਂ ਦੇ ਵਿੱਚ ਵੱਡੇ ਪੱਧਰ ਤੇ ਹਨੇਰ ਝੱਖੜ ਝੁੱਲਣ ਦੇ ਆਸਾਰ ਬਣ ਰਹੇ ਨੇ।
19 ਨੂੰ ਕੁਝ ਕੁ ਥਾਵਾਂ ਤੇ ਹੋਊ, 20 ਨੂੰ ਕੁਝ ਕੁ ਥਾਵਾਂ ਤੇ, 21 ਨੂੰ ਕੁਝ ਕੁ ਥਾਵਾਂ ਤੇ, 19 ਤੋਂ 22 23 ਦੇ ਦਰਮਿਆਨ ਕਿਸੇ ਇੱਕ ਦਿਨ ਵੱਡੇ ਪੱਧਰ ਤੇ ਹਨੇਰ ਝੱਖੜ, ਵੱਡੇ ਵੱਡੇ ਪੱਧਰ ਤੇ ਮੀਂਹ ਤੇ ਵਧੀਆ ਸੋਹਣਾ ਮੀਂਹ ਪੈਣ ਦੇ ਅਸਾਰ ਜਿਹੜਾ ਬਣਦੇ ਜਾਪ ਰਹੇ ਨੇ। ਸੋ ਇੰਨਾ ਕੁ ਅਪਡੇਟ ਆ, ਜੁੜੇ ਰਹੋ Mausam The Weather channel ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਗਰ ਤੁਹਾਡਾ ਕੋਈ ਸਵਾਲ ਆ ਤਾਂ ਤੁਸੀਂ ਨੀਚੇ ਕਮੈਂਟ ਦੇ ਵਿੱਚ ਪੁੱਛ ਸਕਦੇ ਹੋ, ਸਾਡੀ ਟੀਮ ਉਹਦਾ ਜਵਾਬ ਦੇਣ ਦੀ ਕੋਸ਼ਿਸ਼ ਕਰੂਗੀ। ਦਿਨ ਗਰਮ ਹੁੰਦੇ ਜਾਣਗੇ, ਪਰ ਗਰਮੀ ਬਹੁਤਾ ਲੰਮਾ ਸਮਾਂ ਨਹੀਂ ਪੈਣੀ ਹੈਗੀ। 19 20 ਤੋਂ ਦੁਬਾਰੇ ਫੇਰ ਮੀਂਹਾਂ ਦਾ ਦੌਰ ਵਾਪਸੀ ਕਰੂਗਾ। 15, 16, 17 ਤੇ 18 ਦੇ ਦੌਰਾਨ ਵੀ ਕਿਸੇ ਇੱਕ ਦੋ ਦਿਨ ਪੰਜਾਬ ਦੇ ਕੁਝ ਕੁ ਇਲਾਕਿਆਂ ਦੇ ਵਿੱਚ, ਲਿਮਟਿਡ ਜਿਹੇ ਇਲਾਕਿਆਂ ਦੇ ਵਿੱਚ ਕਿਤੇ ਨਾ ਕਿਤੇ ਮਾੜਾ ਜਿਹਾ ਹਨੇਰੀ ਝੱਖੜ ਚੱਲਣ ਦੇ ਜਾਂ ਮਾੜਾ ਮੋਟਾ ਕਿਤੇ ਮੀਂਹ ਪੈਣ ਦੇ ਅਸਾਰ ਰਹਿਣਗੇ, ਪਰ ਉਹ ਬਹੁਤੇ ਵੱਡੇ ਪੱਧਰ ਦੀ ਕਾਰਵਾਈ ਜਿਹੜੀ ਨਹੀਂ ਹੋਣੀ। ਸੋ ਇੰਨਾ ਕੁ ਅਪਡੇਟ ਆ, ਜੁੜੇ ਰਹੋ Mausam The Weather channel. ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।